ਪਿਆਰੀ ਸਾਧ ਸੰਗਤ ਜੀ, ਜੋ ਵਾਲਮੀਕੀ ਆਸ਼ਰਮ, valmiki tirath ਤੇ ਨਿਸ਼ਾਨ ਸਾਹਿਬ ਦੀ ਗੜਬੜ ਹੋ ਰਹੀ ਹੈ, ਉਸ ਪਵਿੱਤਰ ਅਸਥਾਨ ਤੇ, valmiki tirath ਤੇ ਜੋ ਨਿਸ਼ਾਨ ਸਾਹਿਬ ਲਾਲ ਰੰਗ ਦਾ ਚੜ੍ਹਨਾ ਚਾਹੀਦਾ ਹੈ ਤੀਰ ਕਮਾਨ ਵਾਲਾ, ਕਿਉਂਕਿ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦੇ ਦਰਬਾਰ ਤੇ ਉੱਥੇ ਲਾਲ ਰੰਗ ਦਾ ਤੀਰ ਕਮਾਨ ਵਾਲਾ ਨਿਸ਼ਾਨ ਸਾਹਿਬ ਚੜ੍ਹਿਆ ਹੋਇਆ ਹੈ। ਇੱਥੇ ਵੀ ਮੰਦਿਰ ਤੇ ਵੀ ਤੀਰ ਕਮਾਨ ਦਾ ਨਿਸ਼ਾਨ ਸਾਹਿਬ ਲਾਲ ਰੰਗ ਦਾ ਚੜ੍ਹਨਾ ਚਾਹੀਦਾ ਹੈ। ਕਈ ਬਾਹਰੋਂ ਆ ਕੇ ਕਹਿੰਦੇ ਹਨ ਤਿਰੰਗਾ ਝੰਡਾ ਚੜ੍ਹਨਾ ਚਾਹੀਦਾ, ਅਸਮਾਨੀ ਝੰਡਾ ਚੜ੍ਹਨਾ ਚਾਹੀਦਾ, ਹੋਰ ਕੋਈ ਝੰਡਾ ਨਹੀਂ ਚੜ੍ਹਨਾ ਚਾਹੀਦਾ। ਲਾਲ ਰੰਗ ਦਾ ਹੀ ਭਗਵਾਨ ਵਾਲਮੀਕੀ ਦਾ ਨਿਸ਼ਾਨ ਹੈ, ਆਦਿ ਪੁਰਖ ਦਾ ਨਿਸ਼ਾਨ ਹੈ ਲਾਲ ਰੰਗ ਦਾ ਨਿਸ਼ਾਨ। ਜਿਸ ਤਰ੍ਹਾਂ ਮੇਰੇ ਸਤਿਗੁਰਾਂ ਦਾ ਝੰਡਾ ਨਿਰਾਲੇ ਰੰਗ ਦਾ, ਰੰਗ ਸੂਹਾ ਸੂਹਾ ਲਾਲ ਇਹ ਤੇ ਝੂਲਦਾ ਕਮਾਲ, ਮੇਰੇ ਸਤਿਗੁਰਾਂ ਦਾ ਝੰਡਾ ਨਿਰਾਲੇ ਰੰਗ ਦਾ। ਸਤਿਗੁਰੂ ਭਗਵਾਨ ਵਾਲਮੀਕੀ ਦਾ ਨਿਸ਼ਾਨ ਸਾਹਿਬ ਜੋ ਲਾਲ ਰੰਗ ਦਾ ਨਿਸ਼ਾਨ ਸਾਹਿਬ ਹੈ, ਯੁੱਧ ਦਾ ਨਿਸ਼ਾਨ ਸਾਹਿਬ ਹੈ, ਇਹ ਉਸ ਸਮੇਂ ਦਾ ਚੜ੍ਹਦਾ ਹੈ ਤ੍ਰੇਤੇ ਯੁੱਗ ਦਾ, ਜਦੋਂ ਲਵ ਕੁਸ਼ ਨੇ ਤੇ ਝੰਡਾ ਚੜਾਇਆ ਸੀ, ਝੂਲਦਾ ਸੀਗਾ। ਜਦੋਂ ਰਾਮਚੰਦਰ ਦੀ ਸੈਨਾ ਨੂੰ ਸਾਰੀ ਨੂੰ ਲਵ ਕੁਸ਼ ਨੇ ਮੂਰਛਾ ਕਰ ਦਿੱਤਾ ਸੀਗਾ, ਇਹ ਉਦੋਂ ਦਾ ਝੰਡਾ ਚੜ੍ਹਦਾ ਹੈ ਤ੍ਰੇਤੇ ਯੁੱਗ ਦਾ। ਸੋ ਪਿਆਰੀ ਸਾਧ ਸੰਗਤ, ਸਾਰੀਆਂ ਸੰਗਤਾਂ ਨੂੰ, ਪ੍ਰਸ਼ਾਸਨ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ, ਗੰਗਾ ਨਗਰ ਰਾਜਸਥਾਨ ਮਟੀਲੀ ਰਠਾਨ ਤੋਂ Sant Karam Nath ji, ਕਿਉਂਕਿ ਪ੍ਰਸ਼ਾਸਨ ਨੂੰ ਵੀ ਬੇਨਤੀ ਇਹੀ ਕਰਦੇ ਹਾਂ ਕਿ ਲਾਲ ਰੰਗ ਦਾ ਨਿਸ਼ਾਨ ਸਾਹਿਬ ਉੱਥੇ ਮੰਦਿਰ ਤੇ ਝੂਲਣਾ ਚਾਹੀਦਾ ਹੈ ਤੇ ਝੂਲਦਾ ਆ ਰਿਹਾ ਹੈ। ਉੱਥੇ ਬਾਹਰੋਂ ਆ ਕੇ ਕਈ ਐਸੇ ਸ਼ਖਸ ਹਨ ਸ਼ਰਾਰਤੀ, ਜੋ ਕਹਿੰਦੇ ਹਨ ਅਸਮਾਨੀ ਝੰਡਾ ਚੜ੍ਹਨਾ ਚਾਹੀਦਾ, ਨੀਲ ਤਿਰੰਗਾ ਝੰਡਾ ਚੜ੍ਹਨਾ ਚਾਹੀਦਾ, ਹੋਰ ਕੋਈ ਐਸਾ ਝੰਡਾ ਨਹੀਂ ਚੜ੍ਹਨਾ ਚਾਹੀਦਾ ਲਾਲ ਰੰਗ ਤੋਂ ਬਿਨਾਂ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ, ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ।